ਨਾ ਮੈਂ ਇੱਕ ਦੋ ਵਾਰੀ ਇਹਨਾਂ ਦੇ ਭੀਖੀ ਰੋਡ ਤੋਂ ਹੀ ਲੰਘਿਆ ਸੀ, ਤਾਂ ਮੈਨੂੰ ਵੇਖਣ 'ਚ ਹੀ ਬਹੁਤ ਵਧੀਆ ਲੱਗੀ, ਪਰ ਇਹ ਕਿਸੇ ਲਗਜ਼ਰੀ ਰੂਮ ਤੋਂ ਘੱਟ ਨਹੀਂ ਹੈ।
ਜੀ ਠੀਕ ਹੈ ਜੀ।
ਬਹੁਤ ਵਧੀਆ ਢੰਗ ਨਾਲ ਬਣਾਈ ਹੈ ਇਸ ਗੱਲ ਦੀ, ਤਾਂ ਮੈਂ ਇਹਨਾਂ ਨੂੰ ਐਪਰੀਸ਼ੀਏਟ ਕਰਦਾ ਇਸ ਗੱਲ ਲਈ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਜੀ ਬਾਈ ਸਿੱਧੂ ਮੂਸੇ ਵਾਲੇ ਦੇ ਘਰ ਤੇ ਸਿੱਧੂ ਬਾਈ ਦੇ ਘਰ ਦੇ ਬਿਲਕੁਲ ਗੇਟ 'ਚ ਝੋਪੜੀ ਬਣਾਈ ਆ ਬਾਂਸ ਦੀ। ਤੇ ਬਾਈ ਕਿਹਨੇ ਆ? ਕੁਲਦੀਪ ਬਾਈ ਨੇ, ਜਿਨ੍ਹਾਂ ਦੀ ਆਪਾਂ ਪਹਿਲਾਂ ਹੀ ਵੀਡੀਓ ਕਰੀ ਸੀ। ਤੇ ਬਾਈ ਤੋਂ ਸਾਰੀ ਜਾਣਕਾਰੀ ਲਵਾਂਗੇ, ਕੀ ਕੁਆਲਿਟੀ ਰਹਿੰਦੀ ਆ ਤੇ ਕਿੰਨੇ ਕੁ ਦੀ ਇਹ ਬਣਦੀ ਆ ਤੇ ਹੋਰ ਕੀ ਕੀ ਇਹਦੇ ਫੀਚਰ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਭ ਤੋਂ ਪਹਿਲਾਂ ਤਾਂ ਆਪਾਂ ਜਾਣਕਾਰੀ ਦਈਏ ਵੀ ਕਦੋਂ ਲਾਈ ਆ ਬਾਈ ਦੇ ਘਰ ਇਹ ਆਪਾਂ ਝੋਪੜੀ?
ਇਹ ਹੋ ਗਿਆ ਉਹ ਸਾਨੂੰ ਮੇਰੇ ਖਿਆਲ 'ਚ ਮਹੀਨਾ ਕੁ ਤਾਂ ਹੋ ਗਿਆ ਹੋਊਗਾ ਜੀ ਲਾਈ ਨੂੰ।
ਠੀਕ ਆ ਬਾਈ
ਇਹ ਤੁਹਾਡੀ ਵੀਡੀਓ ਜਿਹੜੀ ਪਾਈ ਸੀ ਤੁਸੀਂ ਆਪਣੇ ਚੈਨਲ ਤੇ ਤੁਹਾਡੇ ਤੇ, ਤੁਸੀਂ ਉਸੇ ਬਤੌਰ ਬਾਈ ਦੀ ਸਿੱਧੂ ਦੀ ਹਵੇਲੀ ਚੋਂ ਫੋਨ ਆਇਆ ਸੀ, ਤੁਹਾਡੀ ਵੀਡੀਓ ਦੇਖ ਕੇ ਇਹਨਾਂ ਨੇ ਫੋਨ ਕਰਿਆ ਸੀ ਵੀ ਸਾਡੇ ਭਾਈ ਸਾਨੂੰ ਰੂਮ ਦੀ ਲੋੜ ਹੈ, ਤਾਂ ਆਪਾਂ ਉਸ ਬਾਬਤ ਇਹ ਬਣਾਇਆ ਸੀ ਉਰੇ ਜੀ।
ਜੀ, ਠੀਕ ਹੈ ਜੀ, ਠੀਕ ਹੈ,
ਤੇ ਅੱਜ ਟਾਈਮ ਮਿਲਿਆ ਦੁਬਾਰੇ ਇਹਦੀ ਵੀਡੀਓ ਬਣਾਉਣ ਦਾ, ਤੇ ਹਾਂ ਬਹੁਤ ਪਸੰਦ ਕਰਿਆ ਇਹਨਾਂ ਨੇ ਜੀ।
ਠੀਕ ਹੈ ਬਾਈ, ਠੀਕ ਹੈ ਬਾਈ ਜੀ। ਪੂਜੀ ਹੋਰਾਂ ਤੋਂ ਵੀ ਆਪਾਂ ਜਾਣਕਾਰੀ ਲਵਾਂਗੇ ਵੀ ਕਿਵੇਂ ਪਸੰਦ ਲੱਗੀ।
ਹਾਂਜੀ ਹਾਂਜੀ।
ਤੇ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਬਈ ਕਿੰਨੇ ਬਾਈ ਕਿੰਨੇ ਦੀ ਆ ਇਹ ਤੇ ਸਾਰੀ ਇਹ ਬਾਂਸ ਦੀ ਬਣੀ, ਕੀ ਕੀ ਇਹਦੇ ਫੀਚਰ ਨੇ ਹੋਰ?
ਇਹ ਬਾਈ ਜੀ ਮਤਲਬ ਦਸ ਬਾਈ ਬਾਰਾਂ ਦੀ ਬਣਵਾਈ ਹੈ ਇਹਨਾਂ ਨੇ।
ਠੀਕ ਹੈ ਜੀ,
ਹਾਂ, ਜਿਹੜੀ ਇਹਨਾਂ ਦੀ ਰਿਕੁਆਇਰਮੈਂਟ ਸੀ ਉਸ ਅਕੋਰਡਿੰਗ। ਇਹਦੇ ਵਿੱਚ ਲੋਹੇ ਦਾ ਫਰੇਮ ਬਣਦਾ, ਅੰਦਰ ਤੇ ਬਾਹਰ ਦੋਨੇ ਸਾਈਡ ਦੋ ਮਤਲਬ ਲੇਅਰਾਂ ਬਾਂਸ ਦੀਆਂ ਲੱਗਦੀਆਂ ਨੇ, ਤੇ ਸੈਂਟਰ ਦੇ ਵਿੱਚ ਆਪਾਂ ਇਹਦੇ ਵਿੱਚ ਥਰਮਾਕੂਲ ਵੀ ਪਾਉਂਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਇੱਥੋਂ ਦੇਖ ਸਕਦੇ ਹੋ ਦੋਸਤੋ। ਠੀਕ ਹੈ ਜੀ, ਠੀਕ ਹੈ ਜੀ।
ਇਹ ਲੋਹੇ ਦਾ ਪੀਸ ਹੈ ਜੀ। ਹਾਂ, ਵਿੱਚ ਇਹਦੇ ਥਰਮਾਕੂਲ ਹੁੰਦਾ ਜੀ ਪਾਇਆ ਹੋਇਆ।
ਇਹਦੇ ਵਿੱਚ ਥਰਮਾਕੋਲ ਆ ਗਿਆ ਜੀ, ਆ ਆ ਗਿਆ ਆਪਣਾ ਕਾਗਜ਼ ਹਨਾ,
ਹਾਂ, ਇਹ ਸਾਈਡਾਂ ਤੇ ਕਾਗਜ਼ ਹੁੰਦਾ, ਛੱਤ ਦੇ ਵਿੱਚ ਫਾਈਬਰ ਪਾਈ ਜਾਂਦੀ ਹੈ ਜੀ ਇਹਦੇ ਵਿੱਚ।
ਛੱਤ ਤੇ ਫਾਈਬਰ ਪਾਈ ਜਾਂਦੀ ਹੈ ਜੀ।
ਹਾਂ, ਤਾਂ ਕਿ ਤਾਹਾਂ ਤੋਂ ਚੋਣ ਦੇ ਜ਼ਿਆਦਾ ਚਾਂਸ ਹੁੰਦੇ ਨੇ, ਉਹਦੇ ਕਰਕੇ ਤਾਂ ਆਪਾਂ ਫਾਈਬਰ ਦੀ ਵਰਤੋਂ ਕਰਦੇ ਹਾਂ, ਕਿਉਂਕਿ ਕਾਗਜ਼ ਕਿਸੇ ਟਾਈਮ ਖਰਾਬ ਹੋ ਸਕਦਾ ਉੱਪਰ ਜੀ।
ਠੀਕ ਹੈ ਬਾਈ ਜੀ। ਜੀ ਬਾਈ, ਅੱਜ ਦੋਸਤੋ ਪਹਿਲਾਂ ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ।
ਹਾਂਜੀ ਹਾਂਜੀ
ਇਹ ਬਾਈ ਜਾਲੀ ਬਹੁਤ ਸੋਹਣੇ ਤਰੀਕੇ ਨਾਲ ਆਈ ਹੈ ਵੀ ਮੱਛਰ ਮੱਖੀ ਵੀ ਨਹੀਂ ਅੰਦਰ ਆਉਂਦਾ ਹਨਾ।
ਹਾਂਜੀ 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 ਹਾਂਜੀ। ਇਹ ਨਿਗਾਹ ਵੀ ਰਹਿੰਦੀ ਹੈ ਚਾਰ ਚੁਫੇਰੇ, ਜਿਹੜੇ ਵੀ ਉਰੇ ਪਰਸਨ ਬਹਿੰਦੇ ਆ ਜੀ ਉਹਨਾਂ ਦਾ ਚਾਰ ਚੁਫੇਰੇ ਧਿਆਨ ਰਹਿੰਦਾ ਜੋ ਰੈਸਟ ਕਰਦਾ ਜੀ ਬੰਦਾ ਉਰੇ।
ਠੀਕ ਹੈ ਜੀ। ਹਾਂ, ਜਿਵੇਂ ਮੰਨ ਲਓ ਜੇ ਮੁੰਡੇ ਸਿਕਿਉਰਿਟੀ ਆ ਜਿਹੜੀ ਬਾਹਰ ਡਿਊਟੀ ਉਹ ਵੀ ਇੱਥੇ ਬੈਠ ਸਕਦੇ ਦਿਨੇ ਬਾਹਲੀ ਧੁੱਪ 'ਚ।
ਹਾਂਜੀ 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 ਹਾਂਜੀ
ਤੇ ਜਾਂ ਜੇ ਗੱਲ ਕਰੀਏ ਵੀ ਕੋਈ ਵੀ ਜਿਹੜੇ ਚਾਹੁਣ ਵਾਲੇ ਆਉਂਦੇ ਨੇ, ਗਰਮੀ ਬਹੁਤ ਜ਼ਿਆਦਾ ਹੁੰਦੀ ਆ, ਤਾਂ ਦਸ ਮਿੰਟ ਇੱਥੇ ਬੈਠ ਸਕਦੇ ਆ।
ਹਾਂ ਹਾਂਜੀ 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 ਹਾਂਜੀ।
ਇੱਧਰ ਬਾਈ ਜੇ ਕੂਲਰ ਨਾਲ ਦੇਖੀਏ ਹਨਾ, ਪੂਰਾ ਠੰਡਾ ਰਹਿੰਦਾ ਬਾਈ ਇਹ।
ਹਾਂ, ਪੂਰਾ ਕੂਲਰ ਨਾਲ ਪੂਰੀ ਵਧੀਆ ਠੰਡਕ ਰਹਿੰਦੀ ਹੈ ਜੀ, ਪੂਰੀ ਵਧੀਆ। ਜੇ ਏਸੀ ਲਾ ਦਿਓਗੇ ਤਾਂ ਵੀ ਕੋਈ ਚੱਕਰ ਨਹੀਂ, ਤੇ ਕੂਲਰ ਨਾਲ ਵੀ ਸਰ ਜਾਂਦਾ, ਕੋਈ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ ਏਸੀ ਦੀ ਵੀ।
ਠੀਕ ਹੈ, ਠੀਕ ਹੈ। ਏਸੀ ਲਈ ਫਿਰ ਆਪਣੇ ਇੱਥੇ ਕਾਗਜ਼ ਪਾਉਣਾ ਪੈਣਾ ਬਾਈ।
ਹਾਂ, ਏਸੀ ਲਈ ਉਸ ਅਕੋਰਡਿੰਗ ਬਣਾ ਦੇਣਾ, ਜਿੱਦਾਂ ਦੀ ਡਿਮਾਂਡ ਹੋਊ। ਜੇ ਏਸੀ ਵਾਲੀ ਬਣਾਉਣੇ ਤਾਂ ਏਸੀ ਵਾਲੀ ਬਣਾਵਾਂਗੇ, ਤਾਂ ਸ਼ੀਸ਼ੇ ਪੈ ਜਾਂਦੇ ਜੀ ਇਹਦੇ ਵਿੱਚ।
ਠੀਕ ਹੈ, ਠੀਕ ਹੈ ਬਾਈ ਜੀ। ਤੇ ਬਾਈ ਇਹਦਾ ਅੰਦਰੋਂ ਵੀ ਆਪਾਂ ਸਾਰਾ ਦੱਸੀਏ।
ਹਾਂਜੀ, ਤੇ ਸਾਈਡਾਂ ਤੇ। ਹਾਂਜੀ।
ਤੇ ਇੱਕ ਤਾਂ ਮੇਨ ਕੀ ਹੁੰਦਾ, ਲੋਕਾਂ ਨੂੰ ਇਹ ਡਰ ਹੁੰਦਾ ਵੀ ਕਿਤੇ ਇਹ ਲੰਮੇ ਸਮੇਂ ਚ ਆਏ ਤਾਂ ਨਹੀਂ ਹੈਗਾ ਕਿਤੇ ਚੋਣ ਲੱਗ ਜੂ ਜਾਂ ਖਰਾਬ ਹੋ ਜੂ।
ਨਾ ਨਹੀਂ, ਕੁਛ ਨਹੀਂ ਹੁੰਦਾ ਜੀ ਇਹਨੂੰ, ਕੋਈ ਬਹੁਤ ਟਾਈਮ ਕੱਢ ਜੂ।
ਠੀਕ ਹੈ,
ਇਹ ਤਾਂ ਤੁਹਾਡੀ ਕੇਅਰ ਤੇ, ਜੇ ਤੁਸੀਂ ਇਹਦੇ ਸਾਲ ਬਾਅਦ ਰੰਗ ਕਰੀ ਜਾਓਗੇ ਤਾਂ ਇਹਨੂੰ ਕਿਧਰੇ ਨਹੀਂ ਜਾਂਦੀ ਅੱਠ ਦਸ ਸਾਲ ਇਹ।
ਠੀਕ ਹੈ ਬਾਈ ਜੀ।
ਹਾਂ ਹਾਂ, ਕੁਛ ਨਹੀਂ ਹੁੰਦਾ ਜੀ, ਮਜ਼ਬੂਤ ਬਹੁਤ ਹੈ ਜੀ।
ਤੇ ਮਜ਼ਬੂਤ ਤੂੰ ਕਿੰਨੀ ਕਾ ਮਤਲਬ?
ਦੇਖੋ, ਜਿੱਦਾਂ ਦੀ ਆਪਾਂ ਲਾਈ ਇੱਕ ਦੋ ਵਾਰੀ ਹਨੇਰੀ ਮੀਂਹ ਬਹੁਤ ਵੱਧ ਆ ਗਏ ਤੇ ਆਪਾਂ ਲਾ ਵੀ ਬਹੁਤ ਦਿੱਤੀਆਂ, ਹਜੇ ਤੱਕ ਕਿਸੇ ਦੀ ਮਤਲਬ ਪਰਮਾਤਮਾ ਕਨੀ ਮਿਹਰ ਹੈ ਵੀ ਕਿਸੇ ਦਾ ਕੋਈ ਲਾਂਭਾ ਨਹੀਂ ਆਇਆ ਜੀ।
ਠੀਕ ਹੈ ਜੀ।
ਹਾਂਜੀ
ਬਾਈ ਕੁਲਦੀਪ, ਆਪਾਂ ਪਹਿਲਾਂ ਵੀ ਦੋ ਵੀਡੀਓ ਕਰੀਆਂ ਤੁਹਾਡੀਆਂ ਤੇ ਉਹਨਾਂ 'ਚ ਇੱਕ ਚੀਜ਼ ਮੈਨੂੰ ਦੇਖਣ ਨੂੰ ਮਿਲੀ ਆ ਬਹੁਤ ਸਾਰੇ ਮਿੱਤਰ ਹੁਣ ਕਾਪੀਆਂ ਵੀ ਕਰਨ ਲੱਗੇ ਤੁਹਾਡੀਆਂ ਬਾਈ ਸਿੱਧੂ ਦੇ ਗਾਣੇ ਵਾਂਗੂ, ਵੀ ਕਿੰਨੀਆਂ ਮਰਜ਼ੀ ਕਾਪੀਆਂ ਕਰ ਲਓ ਵੀ ਰੀਸ ਨਹੀਂ ਹੋਣੀ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ, ਚਲੋ ਜੀ, ਉਹ ਵੀ ਮਾਲਕ ਦੀ ਕਿਰਪਾ ਸਾਡੇ ਤੇ ਜੀ।
ਤੇ
ਸਾਡੇ ਕੋਲ ਸੁੱਖ ਨਾਲ ਕੰਮ ਬਹੁਤ ਜ਼ਿਆਦੇ ਆ, ਆਪਾਂ ਕਿਸੇ ਦਾ ਕੰਪੀਟੀਸ਼ਨ ਨਹੀਂ ਕਰਦੇ, ਆਪਣੇ ਕੋਲ ਤਾਂ ਆਪਦੇ ਕੋਲ ਹੀ ਬਹੁਤ ਜ਼ਿਆਦੇ ਆ ਬਾਈ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਇਹ ਵੀ ਇੱਕ ਵਡੱਪਣਾ ਬਾਈ ਤੁਹਾਡਾ ਤੇ ਬਾਈ ਹੋਰਾਂ ਦਾ ਬਹੁਤ ਸੋਹਣਾ ਕੰਮ ਆ ਦੋਸਤੋ।
ਹਾਂ, ਵਾਧੂ ਕੰਮ ਹੈ ਜੀ। ਹਾਂ ਹਾਂਜੀ ਹਾਂਜੀ।
ਜੇਕਰ ਤੁਸੀਂ ਵੀ ਕੋਈ ਝੋਪੜੀ ਜਾਂ ਕਿਸ ਤਰ੍ਹਾਂ ਦੇ ਹੋਰ ਕਿਹੜਾ ਕਿਹੜਾ ਕੰਮ ਕਰਦੇ ਆ ਆਪਾਂ ਉਹ ਵੀ ਦੱਸ ਦਈਏ ਬਾਈ।
ਹੋਰ ਆਪਾਂ ਝੋਪੜੀਆਂ ਹੀ ਬਣਾਉਂਦੇ ਆ ਤੇ ਆਪਣੇ ਕੋਲ ਸੋਫਿਆਂ ਸੂਫਿਆਂ ਦਾ ਕੰਮ ਵੀ ਹੈ।
ਠੀਕ ਹੈ ਜੀ,
ਬਸ ਇੱਕ ਬੇਨਤੀ ਹੈ ਇਹਦੇ ਵਿੱਚ ਵੀ ਇਹ ਮਸ਼ੀਨ ਨਾਲ ਨਹੀਂ ਬਣਦੇ, ਕਿਰਪਾ ਕਰਕੇ ਥੋੜਾ ਟਾਈਮ ਜ਼ਿਆਦਾ ਜ਼ਰੂਰ ਦੇਣਾ ਸਾਨੂੰ।
ਠੀਕ ਵੀ ਹੱਥ ਨਾਲ ਬਣਦੇ ਆ ਭਾਈ, ਥੋੜਾ ਸਮਾਂ ਜ਼ਰੂਰ ਦੇ।
ਹਾਂ, ਵੀ ਜਲਦਬਾਜ਼ੀ ਵਾਲਾ ਬੰਦਾ ਤਾਂ ਮਤਲਬ ਉਹ ਉਹਦੇ ਵੱਸ ਦਾ ਰੋਗ ਨਹੀਂ, ਕਿਉਂਕਿ ਠੰਡੇ ਮੱਤੇ ਨਾਲ ਬਣਦੀ ਆ, ਟਾਈਮ ਜ਼ਰੂਰ ਲੱਗਦਾ।
ਠੀਕ ਹੈ ਜੀ।
ਹਾਂਜੀ
ਹੁਣ ਬਾਈ ਨਾ ਅੱਗੇ ਬਾਪੂ ਜੀ ਹੋਰਾਂ ਨਾਲ ਗੱਲਬਾਤ ਕਰਾਂਗੇ ਵੀ ਕੀ ਰਿਵਿਊ ਆ ਉਹਨਾਂ ਦਾ।
ਹਾਂਜੀ ਹਾਂਜੀ ਹਾਂਜੀ।
ਇੱਕ ਵਾਰ ਰੇਟ ਦੱਸ ਦਈਏ ਇਹ ਕਿੰਨੇ ਚ ਬਣੀ ਹੈਗੀ।
ਇਹ ਆਪਾਂ ਬਾਰਾਂ ਬਾਈ ਦਸ ਦੀ ਇੱਕ ਲੱਖ ਰੁਪਏ ਵਾਂਗੂ ਸਾਡਾ ਇਹਦੇ ਉੱਤੇ ਖਰਚ ਆ ਗਿਆ ਟੋਟਲ। ਮਤਲਬ ਜੇ ਆਪਾਂ ਜੇ ਕਿਸੇ ਨੇ ਸੱਤਰ ਹਜ਼ਾਰ ਰੁਪਏ ਦੀ ਲਵਾਉਣੀ ਹੈ ਤਾਂ ਆਪਾਂ ਦਸ ਬਾਈ ਦਸ ਦੀ ਲਾਉਣੇ ਆ।
ਠੀਕ ਹੈ ਜੀ, ਠੀਕ ਹੈ ਜੀ,
ਇੱਕ ਦਿਨ ਦੇ ਵਿੱਚ ਅਗਲੇ ਦੇ ਘਰੇ ਜਾ ਕੇ ਇੰਸਟਾਲ ਕਰ ਦਿੰਦੇ ਆਪਾਂ, ਇੱਕ ਦਿਨ ਦੇ ਵਿੱਚ ਲੱਗ ਜਾਂਦਾ ਜੀ ਪੰਦਰਾਂ ਤੋਂ ਵੀਹ ਦਿਨ, ਮਹੀਨਾ ਵੀ ਲੱਗ ਜਾਂਦਾ।
ਇੱਕ ਦਿਨ ਦੇ ਵਿੱਚ। ਤੇ ਟਾਈਮ ਕੀ ਰਹਿੰਦਾ ਬਾਈ, ਕਿੰਨਾ ਕੁ ਟਾਈਮ ਲੱਗਦਾ ਗਾ? ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ
ਹਾਂ,
ਸਤਿ ਸ਼੍ਰੀ ਅਕਾਲ।
ਬਾਪੂ ਜੀ। ਜੇ ਗੱਲ ਕਰੀਏ ਜਿਵੇਂ ਝੋਪੜੀ ਬਣੀ ਆ ਤੇ ਬਾਈ ਹੋਰਾਂ ਨੇ ਬਣਾਈ ਆ, ਕਿਵੇਂ ਲੱਗਿਆ ਵੀਰ ਹੋਰਾਂ ਦਾ ਕੰਮ ਜੀ?
ਮੈਂ ਤੁਹਾਨੂੰ ਸੱਚ ਦੱਸਾਂ ਨਾ, ਮੈਂ ਇੱਕ ਦੋ ਵਾਰੀ ਇਹਨਾਂ ਦੇ ਭੀਖੀ ਰੋਡ ਤੋਂ ਹੀ ਲੰਘਿਆ ਸੀ, ਤਾਂ ਮੈਨੂੰ ਵੇਖਣ 'ਚ ਹੀ ਬਹੁਤ ਵਧੀਆ ਲੱਗੀ।
ਜੀ ਠੀਕ ਹੈ ਜੀ,
ਕਿਉਂ ਨਾ ਇੱਕ ਝੌਂਪੜੀ, ਮਤਲਬ ਇੱਕ ਝੌਂਪੜੀ ਨਹੀਂ ਕਹਿ ਸਕਦੇ, ਝੌਂਪੜੀ ਦਾ ਤਾਂ ਇੱਕ ਦਾ ਆਕਾਰ ਹੈ, ਪਰ ਇਹ ਕਿਸੇ ਲਗਜ਼ਰੀ ਰੂਮ ਤੋਂ ਘੱਟ ਨਹੀਂ ਹੈ।
ਠੀਕ ਹੈ ਜੀ,
ਸਾਰੇ ਅੰਦਰੋਂ ਸਾਰਾ ਹਵਾ ਦਾ ਸਾਰਾ ਬਹੁਤ ਵਧੀਆ ਢੰਗ ਨਾਲ ਬਣਾਈ ਹੈ ਇਸ ਗੱਲ ਦੀ।
ਜੀ
ਤਾਂ ਮੈਂ ਇਹਨਾਂ ਨੂੰ ਐਪਰੀਸ਼ੀਏਟ ਕਰਦਾ ਇਸ ਗੱਲ ਲਈ ਵੀ ਇਹ ਬਹੁਤ ਵੱਡੀ ਸੇਵਾ ਹੈ ਇਹ, ਔਰ ਹਰੇਕ ਬੰਦੇ ਦੀ ਰੇਂਜ ਦੇ ਵਿੱਚ ਵੀ ਇਹ ਵੱਡੀ ਗੱਲ ਇਹ ਹੈ ਵੀ ਆਪਾਂ ਨੂੰ ਕੋਈ ਜ਼ਿਆਦਾ ਕੋਸਟਲੀ ਵੀ ਨਹੀਂ ਹੈਗਾ ਇੰਨਾ ਜ਼ਿਆਦਾ, ਤਾਂ ਬਹੁਤ ਵਧੀਆ ਚੀਜ਼ ਬਣਾਈ ਇਹਨਾਂ ਨੇ ਇਹ।
ਠੀਕ ਹੈ ਜੀ, ਜੀ ਬਿਲਕੁਲ ਜੀ, ਜੀ
ਤੇ ਮੈਨੂੰ ਪਸੰਦ ਆਈ, ਮੈਂ ਇਸੇ ਕਰਕੇ ਰੱਖਿਆ ਸੀ, ਮੈਂ ਕਿਉਂ ਨਾ ਇੱਕ ਗਾਰਡਨ ਰੂਮ ਬਣਾਇਆ ਜਾਵੇ ਵੀ ਬਾਹਰਲੇ ਪਾਸੇ, ਕਿਉਂਕਿ ਜੇ ਆਪਾਂ ਹੋਰ ਕੋਈ ਚੀਜ਼ ਬਣਾਉਂਦੇ ਉਹ ਜੱਚਦੀ ਨਹੀਂ ਹੈ।
ਠੀਕ ਹੈ ਜੀ,
ਇਹ ਇੱਕ ਨੈਚੁਰਲ ਲੁੱਕ ਜੀ ਹੈ, ਜਿਸ ਤਰ੍ਹਾਂ ਸਾਡੇ ਪੁਰਖੇ ਪਹਿਲਾਂ ਖ- ਖੇਤਾਂ ਦੇ ਵਿੱਚ ਬਣੀਆਂ ਹੁੰਦੀਆਂ ਜਾਂ ਹੋਰ ਹੈ ਨਾ, ਹੁਣ ਉਹ ਚੀਜ਼ ਅਲੋਪ ਹੁੰਦੀ ਜਾਂਦੀ ਸੀ।
ਜੱਜਦੀ ਨਹੀਂ ਜੀ, ਹਾਂਜੀ,
ਇਹਦੇ ਇਹਦੇ ਜ਼ਰੀਏ ਨਾਲ ਜਿੱਥੇ ਇੱਕ ਵਧੀਆ ਸਹੂਲਤ ਹੈ, ਉੱਥੇ ਇੱਕ ਪੁਰਾਣਾ ਕਲਚਰ ਵੀ ਹਾਂ ਮੈਚ ਕਰਦੀ ਹੈ ਇਸ ਗੱਲ ਨੂੰ।
ਵਿਰਸੇ ਨਾਲ ਵੀ ਮੈਚ ਕਰਦੀ ਹੈ ਜੀ। ਜੀ
ਬਹੁਤ ਵਧੀਆ ਚੀਜ਼ ਹੈ ਜਾਣੀ ਕੁੱਲ ਮਿਲਾ ਕੇ।
ਬਾਪੂ ਜੀ ਬਹੁਤ ਬਹੁਤ ਧੰਨਵਾਦ ਜੀ।
Thank you, ਸਤਿ ਸ਼੍ਰੀ ਅਕਾਲ।